ਹਾਂ। ਤੁਹਾਡੀ ਮੇਰਾ ਖਿਆਲ ਅਖੀਰ ਚ ਵਾਰੀ ਆਈ ਹੈ ਨਾ? ਮੈਂ ਪਹਿਲਾਂ ਮੇਰਾ ਆਇਆ ਸੀ ਕਿ ਬੰਦਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਮੈਂ ਮਿਲਾ। ਤੁਸੀਂ ਗਏ ਕਦੋਂ ਸੀ?
ਮੈਂ ਅੱਠਵੇਂ ਮਹੀਨੇ ਭਾਜੀ ਗਿਆ, ਅੱਠਵੇਂ ਦੀ ਪੰਦਰਾਂ ਤਰੀਕ ਨੂੰ।
ਅੱਠਵੇਂ ਮਹੀਨੇ ਅਗਸਤ ਦੇ ਵਿੱਚ।
ਹਾਂਜੀ, ਅਗਸਤ।
ਤੇ ਇ- ਇੱਥੋਂ ਕਿਹੜੇ ਦੇਸ਼ ਚ ਗਏ?
ਇੱਥੋਂ ਦੁਬਈ ਗਿਆ।
ਅੱਛਾ।
ਦੁਬਈ ਤੋਂ ਇਹ ਕਹਿੰਦਾ ਸੀ ਮੈਂ ਬ੍ਰਾਜ਼ੀਲ ਦਾ ਤੇਰਾ ਉੱਥੋਂ ਵੀਜ਼ਾ ਕਰਾਊਂਗਾ ਇੱਕ ਨੰਬਰ 'ਚ। ਮੈਂ ਉਹਨੂੰ ਕਿਹਾ ਕਿ ਮੈਂ ਜਾਣਾ ਇੱਕ ਨੰਬਰ 'ਚ, ਮੈਨੂੰ ਕਿਤੇ ਗਲਤ ਨਾ ਕਰੀਂ।
ਹਾਂ।
ਕਹਿੰਦਾ ਮੈਂ ਉੱਥੋਂ ਫਿੰਗਰ ਕਰਾਊਂਗਾ, ਉੱਥੇ ਫਿੰਗਰ ਆਸਾਨੀ ਨਾਲ ਹੁੰਦੇ ਆ।
ਹਾਂ।
ਤੇ ਉੱਥੇ ਜਾ ਕੇ ਪਰ ਇੱਕ ਦੋ ਮਹੀਨੇ ਮੈਨੂੰ ਬਹਾਇਆ ਇਹਨਾਂ।
ਬਰਾਜ਼ੀਲ?
ਆਹ ਬ੍ਰਾਜ਼ੀਲ।
ਅੱਛਾ।
ਇੱਥੋਂ ਇਹਨਾਂ ਝੂਠ ਹੀ ਮਾਰ ਕੇ ਖੜਿਆ ਇਹ।
ਹਾਂ।
ਫਿਰ ਇਹਨਾਂ ਮੈਨੂੰ ਸਾਊਥ ਅਮਰੀਕਾ ਦੀਆਂ ਜਿੰਨੀਆਂ ਕੰਟਰੀਆਂ ਅੱਠ ਨੌ ਉੱਧਰ ਦੀ ਪਾਤਾ ਬੱਸਾਂ ਰਾਹੀਂ।
ਬੱਸਾਂ ਦਾ।
ਪਨਾਮਾ ਸਾਰਾ ਕੱਢ ਕੇ ਗਏ।
ਅੱਛਾ।
ਹੂੰ।
ਤੇ ਪਨਾਮਾ ਤੋਂ ਅੱਗੇ?
ਹਾਂ, ਪਨਾਮਾ ਵੀ ਕੱਢਿਆ, ਜਿੰਨੀਆਂ ਸਾਊਥ ਅਮਰੀਕਾ ਦੀਆਂ ਕੰਟਰੀਆਂ ਛੋਟੀਆਂ ਛੋਟੀਆਂ।
ਹਾਂ। ਤੇ ਅਮਰੀਕਾ ਚ ਕਿੱਦਾਂ ਐਂਟਰੀ ਹੋਈ?
ਅਮਰੀਕਾ 'ਚ ਮੈਕਸੀਕੋ ਮੈਕਸੀਕੋ ਸਿਟੀ ਤੋਂ ਕੈਨ ਇੱਧਰ ਗਏ ਤੇਜਵਾਨਾ ਬਾਰਡਰ।
ਹਾਂ।
ਤੇਜਵਾਨਾ ਤੋਂ ਬਾਰਡਰ 'ਤੇ ਐਂਟਰੀ ਹੋਈ।
ਅੱਛਾ।
ਹਾਂਜੀ, ਉੱਥੇ ਅਸੀਂ ਬਾਹਰ ਖਲੋਤੇ ਹਾਂ ਅਤੇ ਉਹਨਾਂ ਦੀ ਹੱਦ ਤੋਂ ਥੋੜ੍ਹਾ ਜਦੋਂ ਉਹਦੇ ਆਰਮੀ ਨੂੰ ਕਿਹਾ, ਉਹ ਕਹਿੰਦੇ ਕਿ ਵੇਟ ਕਰੋ, ਪਾਣੀ ਪੂਣੀ ਪੀਓ ਅਤੇ ਮੈਂ ਉੱਥੇ ਫੋਨ ਕਰਦਾ।
ਹਾਂ। ਹੂੰ। ਹਾਂ।
ਅਤੇ ਉਹਨਾਂ ਨੇ ਸੀਨੀਅਰ ਨੇ ਫੋਨ ਕੀਤਾ ਅਤੇ ਘੰਟੇ ਕੁ ਬਾਅਦ ਗੱਡੀ ਆ ਗਈ ਉਹਨਾਂ ਦੀ।
ਹਾਂ।
ਫਿਰ ਉਹ ਆਰਮੀ ਉਹਨਾਂ ਦੀ ਆਈ, ਉਹਨਾਂ ਸਾਡੇ ਕਸਮੇ ਕਢਾ ਕੇ, ਆਹ ਨਾਲੇ ਨੂਲੇ ਕਢਾ ਕੇ, ਆਹ ਸ਼ਰਟਾਂ ਥੱਲਿਓਂ ਕਢਾ ਕੇ, ਮੋਬਾਇਲ ਬੰਦ ਕਰਾ ਕੇ ਸਾਨੂੰ ਗੱਡੀ 'ਚ ਬਹਾ ਕੇ ਕਿੱਟਾਂ ਲੈ ਅੰਦਰ ਲੈ ਗਏ।
ਹਾਂ। ਕੈਂਟ ਦੇ ਵਿੱਚ?
ਅੱਛਾ, ਚੌਂਕੀ 'ਚ।
ਅੱਛਾ। ਚੌਂਕੀ ਚ, ਅੱਛਾ।
ਚੌਂਕੀ 'ਚ ਇਹਨਾਂ ਨੇ ਸਾਨੂੰ ਵੀਹ ਕੁ ਦਿਨ ਰੱਖਿਆ।
ਅੱਛਾ, ਉੱਥੇ ਇੱਕੋ ਥਾਂ ਤੇ?
ਹਾਂਜੀ, ਇੱਕੋ ਥਾਂ 'ਤੇ।
ਤੁਸੀਂ ਕਿੰਨੇ ਜਣੇ ਸੀ?
ਅਸੀਂ ਅਸੀਂ ਜਿਹੜੇ ਟੱਪੇ ਹਾਂ, ਅਸੀਂ ਹੈਗੇ ਹਾਂ ਸੱਤ ਜਣੇ।
ਸੱਤ ਜਣੇ।
ਹਾਂਜੀ।
ਅੱਛਾ।
ਅਰਸ਼ਦੀਪ ਵੀ ਮੇਰੇ ਨਾਲ ਸੀ ਉਹ ਮੁੰਡਾ।
ਉਹ ਅਰਸ਼ਦੀਪ, ਅੱਛਾ, ਤੁਹਾਡੇ ਨਾਲ ਸੀਗਾ?
ਹਾਂਜੀ ਹਾਂਜੀ, ਸਾਡੇ ਨਾਲ ਸੀ ਉਹ ਬੱਚਾ।
ਅੱਛਾ। ਉੱਥੋਂ ਫਿਰ ਥਾਣੇ ਤੋਂ ਬਾਅਦ ਇਹਨਾਂ ਨੇ ਕੀ?
ਵੀਹਾਂ ਦਿਨਾਂ ਬਾਅਦ ਨਾ ਇਹਨਾਂ ਨੇ ਉੱਥੇ ਸਾਨੂੰ ਰੱਖਿਆ। ਵੀਹਾਂ ਦਿਨਾਂ ਬਾਅਦ ਕਹਿੰਦੇ ਵੀ ਤੁਹਾਨੂੰ ਅਸੀਂ ਰਿਲੀਜ਼ ਕਰਨ ਲੱਗੇ ਹਾਂ।
ਹੂੰ।
ਅਤੇ ਪੰਜਾਬੀਆਂ ਦੇ ਨਾਮ ਬੋਲੇ ਸਾਰੇ ਬੰਦੇ, ਪੰਜਾਬੀਆਂ ਫੈਮਿਲੀ ਇੰਡੀਅਨ ਜਿੰਨੇ ਵੀ ਸਾਰੇ ਇੰਡੀਅਨ ਹੀ ਕੱਢੇ ਉਹਨਾਂ।
ਅੱਛਾ।
ਇਹ ਇੱਕ ਸੌ ਚਾਰ।
ਹਾਂ।
ਅਤੇ ਮੁੜ ਕੇ ਸਾਨੂੰ ਅੱਗੇ ਕਮਰੇ 'ਚ ਵੱਡੇ ਹਾਲ ਜਿਹੇ 'ਚ ਲੈ ਗਏ। ਉਹਨਾਂ ਸਾਡੀਆਂ ਹੱਥ ਘੜੀਆਂ ਲਾ ਤੀਆਂ, ਬੇੜੀਆਂ ਲਾ ਤੀਆਂ।
ਹੂੰ।
ਅਤੇ ਉੱਥੇ ਘੰਟਾ ਬਹਾਇਆ ਅਤੇ ਕਹਿੰਦੇ ਵੀ ਹੁਣ ਬੱਸਾਂ 'ਚ ਬਹਿ ਜਾਓ। ਅਸੀਂ ਉਹਨਾਂ ਨਾਲ ਸੀਨੀਅਰ ਨਾਲ ਗੱਲ ਕੀਤੀ ਅਤੇ ਉਹ ਕਹਿੰਦੇ ਸਾਨੂੰ ਇਸ ਬਾਰੇ ਪਤਾ ਨਹੀਂ ਤੁਹਾਨੂੰ ਕਿੱਥੇ ਖੜ੍ਹ ਰਹੇ ਆ।
ਹੂੰ।
ਅਤੇ ਉੱਥੋਂ ਅੱਧਾ ਘੰਟਾ ਬੱਸਾਂ ਚੱਲੀਆਂ ਇਹਨਾਂ ਦੀਆਂ। ਬਾਅਦ 'ਚ ਏਅਰਫੋਰਸ ਵਾਲਿਆਂ ਨੇ ਜਿੱਥੇ ਆ ਜਹਾਜ਼ ਆ ਉੱਥੇ ਇਹਨਾਂ ਲੈ ਕੇ ਗਏ ਆ। ਉੱਥੋਂ ਇਹਨਾਂ ਨੇ ਸਾਨੂੰ ਬੇਰੀਆਂ ਲੱਗੀਆਂ ਅਤੇ ਇੱਦਾਂ ਹੀ ਵਾੜਤਾ ਸਾਰਿਆਂ ਨੂੰ।
ਹਾਂ।
ਹੌਲੀ ਹੌਲੀ ਐਂ ਕਰਕੇ ਗਏ ਅੰਦਰ ਵੜੇ।
ਹਾਂ।
ਫਿਰ ਉਹਨਾਂ ਨੇ ਉੱਥੇ ਬਹਾ ਕੇ ਘੰਟੇ ਅੱਧੇ ਘੰਟੇ 'ਚ ਫਲੈਟ ਉਡਾ ਤੀ। ਫਿਰ ਫਿਰ ਪੰਦਰਾਂ ਘੰਟੇ ਲਗਾਤਾਰ ਹੀ ਚੱਲੀ।
ਹੂੰ।
ਇਹਨਾਂ ਦਾ ਕੋਈ ਅਮੈਰੀਕਾ ਦਾ ਹੀ ਉੱਥੇ ਜਿੱਥੇ ਲਾਇਆ ਸੀ ਨਾ ਤੇਲ ਤੂਲ ਪਾਉਣ ਲਈ।
ਹਾਂ।
ਪੰਦਰਾਂ ਘੰਟੇ ਚਲਾ ਕੇ ਫਿਰ ਇਹਨਾਂ ਲਗਾਤਾਰ ਪੰਦਰਾਂ ਘੰਟੇ ਫਿਰ ਫਲਾਈਟ ਚਲਾਈ ਹੈ।
ਉੱਥੇ ਵੀ ਇਹਨਾਂ ਤੇਲ ਪਾਇਆ। ਫਿਰ ਇਹਨਾਂ ਸਾਨੂੰ ਪਤਾ ਇੱਥੇ ਆਣ ਕੇ ਲੱਗਾ ਕਿ ਜਦੋਂ ਅਸੀਂ ਅੰਮ੍ਰਿਤਸਰ ਆਏ ਥੱਲੇ ਉਤਰੇ।
ਜਦੋਂ ਅੰਮ੍ਰਿਤਸਰ ਉੱਤੇ।
ਜਦੋਂ ਆਣ ਕੇ ਬੋਰਡ ਪੜ੍ਹਿਆ ਨਾ ਵੀ
ਹਾਂਜੀ, ਸਾਨੂੰ ਦੱਸਿਆ ਹੀ ਨਹੀਂ।
ਹੂੰ।
ਰਾਜਾ ਸੰਤ ਹਵਾਈ ਅੱਡੇ।
ਇਹਨਾਂ ਇੱਥੇ ਸਾਡੀਆਂ ਹੱਥ ਘੜੀਆਂ ਖੋਲ੍ਹੀਆਂ।
ਇਹ ਅੰਦਰ ਹੀ ਖੋਲਦੀ ਹੈ ਨਾ ਤੁਹਾਡੀ ਜਹਾਜ਼ ਦੇ ਅੰਦਰ ਹੀ?
ਹਾਂਜੀ, ਅੰਦਰ, ਹਾਂਜੀ, ਜਹਾਜ਼ ਦੇ ਅੰਦਰ ਹੀ ਖੋਲ੍ਹੀਆਂ।
ਹਾਂ, ਹੂੰ, ਬਾਅਦ ਨਹੀਂ, ਬਾਅਦ ਤੇ ਤੁਹਾਨੂੰ ਉੱਦਾਂ ਕੱਢਣਾ।
ਹਾਂਜੀ, ਬਾਹਰ ਸਾਨੂੰ ਉੱਦਾਂ ਹੀ ਕੱਢਿਆ।
ਹੂੰ ਹੂੰ।
ਤੇ ਦੱਸਦੇ ਆ ਨਾ ਵੀ ਜ਼ਿਆਦਾ ਚੰਗਾ ਵਿਵਹਾਰ ਕੀਤਾ, ਵੀ ਰੋਟੀ ਪਾਣੀ ਸਾਨੂੰ ਖਵਾਇਆ, ਬਰਫੀ ਬਰਫੀ ਖਵਾਈ।
ਨਹੀਂ, ਵਿਹਾਰ ਚੰਗਾ ਕੀਤਾ ਇਹਨਾਂ ਨੇ।
ਰੋ- ਰੋਟੀ ਪਾਣੀ ਦਿੱਤਾ
ਹਵਾਈ ਅੱਡੇ ਹਵਾਈ ਅੱਡੇ ਆਣ ਕੇ
ਨਹੀਂ, ਰੋਟੀ ਪਾਣੀ ਤੇ ਉਹ ਚਲੋ ਉਹਨਾਂ ਨੇ ਕੀ ਦੇਣਾ ਸੀ, ਉਹ ਲੇਜ਼ ਹੋ ਗਏ ਤੇ
ਉਹਨਾਂ ਨੇ ਕੀ? ਹਾਂ,
ਨਹੀਂ, ਇੱਥੇ ਇੱਥੇ ਆਣ ਕੇ ਹਵਾਈ ਅੱਡੇ ਆਣ
ਹਾਂ, ਇਹਨਾਂ ਨੇ ਤਾਂ ਬਹੁਤ ਵਧੀਆ।
ਇੱਥੇ ਆ ਕੇ ਕੀਤਾ, ਉਹ ਤੇ ਅਸੀਂ ਪ੍ਰਬੰਧ ਕੀਤਾ ਸੀ, ਇਹ ਤਾਂ ਕੀਤਾ ਸੀ ਪੂਰਾ ਪ੍ਰਬੰਧ।
ਇੱਥੇ ਬਹੁਤ ਵਧੀਆ ਪ੍ਰਬੰਧ,
ਇੱਥੇ ਆਣ ਕੇ ਰੋਟੀ ਅਸੀਂ ਖਾਧੀ ਸੱਤੀ ਮਹੀਨੇ ਆਣ ਕੇ, ਇੱਕ ਹਿਸਾਬ ਨਾਲ ਜਿਹੜੀ ਚੰਗੀ ਰੋਟੀ ਆ ਆਪਣੀ।
ਸੱਤ ਮਹੀਨੇ ਬਾਅਦ।
ਹਾਂਜੀ, ਆਹ ਚੌਲ ਹੀ ਖਾਈ ਗਏ
ਹਾਂ,
ਸਾਰੇ, ਰੋਟੀ ਤਾਂ ਇੱਥੇ ਆਣ ਕੇ ਨਸੀਬ ਹੋਈ ਜਿਹੜੀ।
ਉਹ ਨਹੀਂ, ਉਹ ਤੇ ਜਦੋਂ ਪਤਾ ਲੱਗਾ ਸੀ ਉਦੋਂ ਅਸੀਂ ਪ੍ਰਬੰਧ ਕਰਾਤਾ ਸਾਰਾ ਕਿ ਰੋਟੀ ਪਾਣੀ ਦਾ ਸਾਰਾ ਪ੍ਰਬੰਧ ਕਰੋ, ਚਾਹ ਪਾਣੀ ਦਾ।
ਹਾਂਜੀ, ਉਹਨਾਂ ਨੇ ਉਹ ਸੀਨੀਅਰ ਸਰ, ਉਹਨਾਂ ਨੇ ਪੁੱਛਿਆ ਕਿ ਕੋਈ ਗੱਲ ਨਹੀਂ ਬੇਟਾ, ਟੈਨਸ਼ਨ ਨਹੀਂ ਲੈਣੀ, ਤੁਸੀਂ ਆਪਣੀ ਕੰਟਰੀ ਜਾ ਕੇ।
ਹੂੰ
ਉਹਨਾਂ ਪਹਿਲਾਂ ਸਾਨੂੰ ਰੋਟੀ ਖਵਾਈ ਅਤੇ ਫਿਰ ਉਹਨਾਂ ਠੰਡੇ ਮੰਗਾਏ, ਫਿਰ ਉਹਨਾਂ ਨੇ ਆਪਣੀ ਕਾਰਵਾਈ ਸ਼ੁਰੂ ਕੀਤੀ। ਕਹਿੰਦਾ ਟੈਨਸ਼ਨ ਨਹੀਂ ਲੈਣੀ, ਤੁਹਾਨੂੰ ਘਰੇ ਵੀ ਛੱਡ ਕੇ ਆਵਾਂਗੇ ਅਸੀਂ।
ਹੂੰ ਹੂੰ ਹੂੰ। ਜਹਾਜ਼ 'ਚ ਰੋਟੀ ਪਾਣੀ ਦਿੱਤਾ ਕੁਛ ਕਿ ਨਹੀਂ?
ਨਹੀਂ, ਉਹ ਬ੍ਰੈਡ ਜਿਹੇ ਦਿੰਦੇ ਸੀ ਸੁੱਕੇ ਜਿਹੇ ਅਤੇ ਇੱਕ ਫਰੂਟੀ ਦਿੰਦੇ ਸੀ ਨਾਲ।
ਹਾਂ,
ਉਵੇਂ ਦਈ ਜਾਂਦੇ ਸੀ ਘੰਟੇ ਘੰਟੇ ਬਾਅਦ, ਜਿਹੜਾ ਕੋਈ ਮੰਗਦਾ ਸੀ ਨਾ।
ਅੱਛਾ।
ਮਤਲਬ ਕਿ ਗਲਤ ਨਹੀਂ ਕਿਸੇ ਨਾਲ ਬੋਲਦੇ ਸੀ, ਸਹੀ ਉਹਨਾਂ ਉਹ ਵੀ ਆਪਣੇ
ਹੂੰ
ਚੰਗਾ ਵਿਵਹਾਰ ਕੀਤਾ ਨਾ।
ਉਹਨਾਂ ਨੇ ਚੰਗਾ ਕੀਤਾ।
ਹੂੰ। ਉਹ 'ਚ ਸੀਟਾਂ ਸੂਟਾਂ ਹੁੰਦੀਆਂ ਨਹੀਂ, ਉਹ ਫੱਟੇ ਜਿਹੇ ਹੁੰਦੇ ਉਹ ਜਹਾਜ਼ ਦੇ,
ਹਾਂਜੀ, ਸ਼ੀਟਾਂ ਜੀ, ਸ਼ੀਟਾਂ 'ਚ।
ਉਹ ਉਹ ਦੂਜੀਆਂ ਹੀ ਆ, ਏਦਾਂ ਲੰਬੇ ਲੋਕੀ। ਹੂੰ ਹੂੰ ਹੂੰ
ਹਾਂਜੀ, ਲੰਮੇ ਦੋ ਸ਼ੀਟਾਂ 'ਚ ਸਾਈਡਾਂ 'ਤੇ ਆਰਮੀ ਵਾਲੇ ਬਹਿਣ ਵਾਲੇ ਹੁੰਦੇ ਆ।
ਆਹ
ਉਹ ਮਤਲਬ ਕਿ ਜੰਗੀ ਜਹਾਜ਼ 'ਚ ਲਾਉਂਦੇ ਆ ਮੇਰੇ ਖਿਆਲ।
ਆ ਜੰਗੀ ਜਹਾਜ਼ ਆ, ਜੰਗੀ ਜਹਾਜ਼। ਹੂੰ। ਇਹ ਕਿੰਨੇ ਏਜੰਟ ਨੇ ਕਿੰਨੇ ਪੈਸੇ ਲਏ ਤੁਹਾਡੇ?
ਇਹ ਸੱਠ ਲੱਖ ਲੈ ਗਿਆ ਜੀ।
ਸੱਠ ਲੱਖ?
ਹਾਂਜੀ, ਤੇ ਪੰਤਾਲੀ ਦੀ ਗੱਲ ਕਰਕੇ ਪੰਦਰਾਂ ਫੇਰ ਇਹਨੇ ਮੰਗਾਇਆ ਬਰਾ ਬਰਾਜ਼ੀਲ ਤੋਂ, ਕਹਿੰਦਾ ਤੇਰਾ ਐਂ ਥੱਲੇ ਆਉਂਦੀ
ਹਾਂ
ਇਹਨਾਂ ਨੇ ਬ੍ਰਾਜ਼ੀਲ ਜਾ ਕੇ ਇਹਨਾਂ ਨੂੰ ਕਿਡਨੈਪ ਕਰ ਲਿਆ।
ਪੈ ਗਿਆ।
ਹਾਂ।
ਉਹਨਾਂ ਨੇ ਕਿਡਨੈਪ ਕਰਵਾ ਦਿੱਤਾ ਸੀ ਏਜੰਟ ਨੇ। ਫਿਰ ਸਾਡੇ ਕੋਲ ਉਹਨਾਂ ਪੈਸਿਆਂ ਦੀ ਮੰਗ ਕੀਤੀ ਕਿ ਉੱਧਰ ਡੌਂਕਰਾਂ ਨੇ ਚੁੱਕ ਲਏ ਆ ਬੰਦੇ, ਨਹੀਂ ਤੇ ਤੁਹਾਡੇ ਬੰਦਿਆਂ ਦਾ ਨੁਕਸਾਨ ਹੋ ਜਾਊਗਾ ਤੇ ਤੁਸੀਂ ਮਤਲਬ ਪੰਦਰਾਂ ਲੱਖ ਰੁਪਈਆ ਦਿਓ। ਫਿਰ ਮੈਂ ਆਪਣੀ ਜ਼ਮੀਨ ਗਹਿਣੇ ਪਾ ਕੇ ਕਿੱਦਾਂ ਕਰਕੇ ਫਿਰ ਮੈਂ ਉਹਨੂੰ ਫਿਰ ਪੈਸੇ ਦਿੱਤੇ।
ਹੂੰ।
ਇੱਕ ਵਾਰ ਹੁਣ ਕੱਲ੍ਹ ਫੋਨ ਆਇਆ ਕਿਤੇ ਏਜੰਟ ਦਾ,
ਇਹ ਕਿੱਥੋਂ ਦਾ ਏਜੰਟ?
ਇਹ ਕੋਟਲੀ
ਕੋਟਲੀ ਖੈਰੇ।
ਕੋਟਲੀ ਖਹਿਰੇ ਦਾ ਜੀ।
ਖੈਰੇ ਦਾ ਜੀ।
ਹਾਂ, ਨੇਪਾਲ ਨੇਪਾਲਾਂ ਨਾਲ ਲੋਕਲ ਹੀ ਹੈ ਜੀ।
ਅੱਛਾ, ਇੱਥੋਂ ਦਾ ਲੋਕਲ। ਹਾਂ।
ਕੱਲ੍ਹ ਕਿਤੇ ਫੋਨ ਆਇਆ ਨਾ ਕੁੜੀ ਨੂੰ, ਤੇ ਆਖਣ ਲੱਗਾ ਵੀ ਚਲੋ ਠੀਕ ਠਾਕ ਕਰ ਲੈਂਦੇ, ਗੱਲ ਕਰ ਲੈਂਦੇ ਆ। ਮੁੜ ਕੇ ਫੋਨ ਆ ਗਿਆ ਉਹਦਾ ਵੀ ਮੈਨੂੰ ਕੀ ਕਰ ਲੋਗੇ, ਮੈਂ ਕੁਛ ਨਹੀਂ ਦੇਣਾ, ਮੇਰੇ ਕੋਲ ਮੈਂ ਤਾਂ ਪੰਜ ਕੁ ਲੱਖ ਰੁਪਈਆ ਕਿਸੇ ਅਫਸਰ ਨੂੰ ਦੇ ਦੂੰਗਾ ਤੇ ਮੇਰੇ ਤੁਹਾਡਾ ਕੀ ਵਿਹਾਰ ਆ।
ਹੂੰ ਹੂੰ
ਕਹਿੰਦਾ ਕਿ ਜੇ ਤੁਸੀਂ ਕਿਸੇ ਮੰਤਰੀ ਦੇ ਸਾਹਮਣੇ ਮੇਰਾ ਨਾਂ ਲੈ ਦੋਗੇ ਜਾਂ ਮੀਡੀਆ ਦੇ ਸਾਹਮਣੇ ਲੈ ਦੋਗੇ ਤੇ ਮੈਂ ਤੇ ਮੇਰਾ ਤੇ ਪੁਲਿਸ ਵਾਲਿਆਂ ਨਾਲ ਅੱਗੇ ਕੰਮ ਚੱਲਦਾ ਮੁਲਾਜ਼ਮਾਂ ਨਾਲ, ਮੈਂ ਉਹਨਾਂ ਨੂੰ ਪੰਜ ਲੱਖ ਦੇ ਦੂੰ, ਤੁਹਾਨੂੰ ਮੈਂ ਪੈਸੇ ਮੋੜਨ ਦੀ ਮੈਨੂੰ ਕੀ ਜ਼ਰੂਰਤ ਹੈ।
ਜੇ ਮੰਤਰੀ ਦੇ ਸਾਹਮਣੇ ਗੱਲ ਕਰੋਗੇ ਜਾਂ ਕਿਸੇ ਦਰਖਾਸਤ ਦਓਗੇ ਪੱਤਰਕਾਰਾਂ ਦੇ ਸਾਹਮਣੇ,
ਹਾਂ।
ਹਾਂਜੀ, ਉਹ
ਕੌਣ ਹੈ, ਕੌਣ ਹੈ ਨੇਪਾਲ ਦਾ?
ਇਹ ਇਹ ਏਜੰਟ ਹੈ ਜਿਹੜਾ ਕੋਟਲੀ ਕੋਟਲੀ ਖਹਿਰਾ, ਕੋਟਲੀ ਦਾ
ਏਜੰਟ ਜਿਹੜਾ ਸਤਨਾਮ ਸਿੰਘ ਕੋਟਲੀ ਦਾ, ਕੋਟਲੀ।
ਹੈਂ,
ਕੋਟਲੀ ਦਾ ਕੋਟਲੀ ਦਾ ਹਾਂਜੀ, ਆਹ ਪਿੰਡ ਕੋਟਲੀ ਨਪਾਲਾ ਦੇ ਅਗਲੇ ਬੰਨੇ।
ਕੋਟਲੀ। ਅੱਛਾ, ਸਤਨਾਮ ਸਿੰਘ।
ਹਾਂਜੀ, ਸਤਨਾਮ ਸਿੰਘ।
ਇਹ ਪਹਿਲਾਂ ਮੁੰਡੇ ਮੁੰਡੇ ਭੇਜਦਾ?
ਹਾਂਜੀ,
ਹਾਂਜੀ, ਪਹਿਲੇ ਭੇਜਦਾ
ਹਾਂ।
ਅੱਛਾ।
ਮੈਂ ਤੇ ਜਦੋਂ ਦਾ ਗਿਆ ਮੈਨੂੰ ਫਸਾ ਹੀ ਛੱਡਿਆ ਇਹਨੇ।
ਹੂੰ।
ਇਹਨੇ ਸਾਨੂੰ ਵੀਹ ਦਿਨ ਦਾ ਕਿਹਾ ਸੀ,
ਇਹਨੇ ਚਾਰ ਪੰਜ ਮਹੀਨੇ ਉਹ ਫਸਾ ਛੱਡਿਆ ਨਾ।
ਹੂੰ।
ਤੁਹਾਨੂੰ ਵੀਹ ਦਿਨ ਦੇ ਵਿੱਚ ਮਤਲਬ ਕਿ ਬਾਰਡਰ ਜਿਹੜਾ ਕ੍ਰੋਸ ਕਰਾ ਦਾਂਗੇ,
ਮੈਂ
ਹੂੰ।
ਇੱਥੇ ਬੱਸ ਚਲਾਉਂਦੇ ਸੀ, ਡਰਾਈਵਰੀ ਕਰਦੇ ਸੀ।
ਕਰਾਵਾਂਗੇ ਮਤਲਬ ਇੱਕ ਨੰਬਰ ਦੇ ਵਿੱਚ ਬਾਏ ਫਲੈਟ ਦੇ ਕਰਵਾਵਾਂਗੇ।
ਮੈਂ ਇੱਥੇ ਇਹਨੂੰ ਕਹਿੰਦਾ ਰਿਹਾ ਕਿ ਮੈਂ ਜਾਣਾ ਇੱਕ ਜੀ, ਪੈਸੇ ਮੈਂ ਕਿਹਾ ਕੋਈ ਗੱਲ ਨਹੀਂ ਫਾਲਤੂ ਲੈ ਲਈ।
ਇਹਨਾਂ ਨੇ ਪੰਦਰਾਂ ਅਗਸਤ ਤੋਰਿਆ, ਪੰਦਰਾਂ ਜਨਵਰੀ ਨੂੰ ਅੱਗੇ ਇਹਨਾਂ ਨੇ ਉੱਥੇ ਐਂਟਰੀ ਕਰਵਾਈ ਹੈ।
ਹੂੰ ਹੂੰ ਬਹੁਤ ਮਾੜਾ। ਇੰਦਰਜੀਤ, ਨਾ ਨੋਟ ਕਰ।
ਇੱਕ ਬੇਨਤੀ ਹੈ ਜੀ, ਡਰਾਈਵਰ ਹੈ, ਲਾਇਸੈਂਸ ਵੀ ਹੈਗਾ, ਕੋਈ ਸਰਕਾਰੀ ਕੋਈ ਮਿਲ ਜੇ
ਨਾ ਨਾ, ਕੋਈ ਨਹੀਂ, ਕੋਈ ਨਾ ਕੁਛ ਕਦਮ, ਕੋਈ ਨਹੀਂ।
ਤੇ ਕਿਰਪਾ ਕਰੋ, ਕੋਈ ਥੋੜਾ ਕਰੋ ਗਰੀਬ ਦਾ।
ਉਹ ਤਾਂ ਬੜਾ ਯਾਰ ਬੜਾ ਤੁਸੀਂ ਯਾਰ ਕਿੱਥੇ ਇਹਨਾਂ ਦੇ ਝਾਂਸੇ 'ਚ ਫਸ ਗਏ ਤੁਸੀਂ ਇਹਨਾਂ ਯਾਰ?
ਇਹ ਇਸ ਵਕਤ ਇਸ ਵਕਤ ਝਾਂਸੇ ਫਸ ਗਏ, ਇਸ ਵਕਤ ਉੱਜੜਿਆ ਵਾਲਾ ਹਿਸਾਬ ਹੀ ਆ।
ਭਾਈ ਪਤਾ ਨਹੀਂ ਮੈਨੂੰ ਤਾਂ ਇਹਦੇ ਬਾਰੇ। ਇੱਥੇ ਬੱਸ ਚਲਾਈ ਦੀ ਇੱਦਾਂ ਹੀ ਮੈਂ ਫਸ ਗਿਆ ਜੇ।
ਹੂੰ। ਕਿਹੜੀ ਬੱਸ ਕਿਹੜੀ ਚਲਾਉਂਦੇ ਸੀ?
ਇੱਥੇ ਮਿੰਨੀ ਚਲਾਉਂਦਾ, ਮਿੰਨੀ ਚਲਾਉਂਦਾ।
ਮੈਂ ਨਹੀਂ ਚਲਾਉਂਦਾ ਪ੍ਰਾਈਵੇਟ।
ਹਾਂ। ਹੂੰ।
ਮਤਲਬ ਕਿ ਅਸੀਂ ਤੇ ਏਜੰਟ ਦੇ ਬਹਿਕਾਵੇ ਦੇ ਵਿੱਚ ਆਣ ਕੇ ਹੀ ਇਹਨਾਂ ਨੇ ਇਹ ਕਦਮ ਚੁੱਕ ਲਿਆ ਸੀ ਕਿ ਉਹ ਵੀਹ ਦਿਨ 'ਚ ਕਹਿਣ ਡਿਆ ਤੇ ਕੋਈ ਗੱਲ ਨਹੀਂ, ਜੇ ਪੈਸੇ ਚੁੱਕੇ ਵੀ ਆ ਤੇ ਅਸੀਂ ਇੱਕ ਦੋ ਸਾਲ ਦੇ ਵਿੱਚ ਲਾ ਕੇ ਅੱਗੇ ਆਪਣਾ ਵਧੀਆ ਸਫ਼ਰ ਸ਼ੁਰੂ ਕਰ ਲਾਂਗੇ।
ਹੂੰ।
ਪਰ ਏਜੰਟ ਨੇ ਸਾਡੇ ਨਾਲ ਮਤਲਬ ਕਿ ਬਹੁਤ ਠੱਗੀ ਕੀਤੀ।
ਆਪਣੇ ਵੱਲੋਂ ਤਾਂ ਵਧੀਆ ਬਣਾਉਣ ਗਏ ਤੇ ਗਾੜੀਆਂ।
ਹੂੰ।
ਉੱਧਰਲੀ ਸਰਕਾਰ ਨੇ ਤੇ ਜਿਹੜਾ ਕੀਤਾ ਬਹੁਤ ਧੱਕਾ ਕੀਤਾ, ਸਾਰਿਆਂ ਨਾਲ ਹੀ ਕੀਤਾ, ਪਰ ਏਜੰਟਾਂ ਨੇ।
ਨਹੀਂ ਨਹੀਂ, ਅਸੀਂ ਤਾਂ ਦੇਖੋ ਬਾਰ-ਬਾਰ ਲੋਕਾਂ ਨੂੰ ਕਹਿੰਦੇ ਹਾਂ ਕਿ ਗੈਰ ਕਾਨੂੰਨੀ ਢੰਗਾਂ ਨਾਲ ਨਾ ਜਾਓ ਯਾਰ, ਨਾ ਜਾਓ, ਪਰ ਆਖੇ ਨਹੀਂ ਨਾ ਲੱਗਦਾ ਕੋਈ।
ਹਾਂਜੀ ਹਾਂਜੀ।
ਹਾਂ, ਫਿਰ ਇਹ ਵੇਖੋ ਇੱਥੋਂ ਆਂਢ ਗੁਆਂਢ ਹੀ ਫਸ ਜਾਂਦੇ ਆਪਾਂ। ਇਹ ਕਿਹੜਾ ਬੰਬੇ ਦਾ ਸੀਗਾ, ਕੋਈ ਹੋਰ ਸੀਗਾ, ਸਮਝੇ ਕਿ ਨਹੀਂ ਗੱਲ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਸਤਿ ਸ਼੍ਰੀ ਅਕਾਲ। ਹੂੰ। ਹੂੰ। ਤੇਰੇ ਨਾਲ ਲੈਂਦੇ ਬੰਦੇ ਆਏ ਨਾਲ ਇੰਦਰਜੀਤ, ਕੋਈ ਨਾਲ ਲੀਡਰ ਵਗੈਰਾ ਹੈਗਾ? ਇਹਦੇ ਬਿਆਨ ਲਿਖੋ। ਨਾ ਨਾ, ਮੈਂ ਮੈਂ ਪੀਤਾ, ਮੈਂ ਪਾਣੀ ਪੀਣਾ ਬਸ, ਇਹ ਨਹੀਂ ਪੀਣਾ।
ਫਿਰ ਪਾਣੀ ਦੇ
ਤੇ ਆ।
ਮੈਂ ਦੋਵਾਂ ਥਾਂ ਤੋਂ ਲੇਫ ਜੀ।
ਹੂੰ।